ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਇੰਸਟਰਕਸ਼ਨਸ ਤੇ ਅੰਮ੍ਰਿਤਸਰ ਦਿਹਾਤੀ ਵੱਲੋਂ ਲਗਾਤਾਰ ਚੰਗਾ ਕੰਮ ਕੀਤਾ ਜਾ ਰਿਹਾ ਹੈ, ਡਰੱਗਸ ਦੇ ਫਰੰਟ ਤੇ ਵੀ ਤੇ ਨਾਲ ਐਂਟੀ ਟੈਰਰ ਫਰੰਟ ਤੇ ਵੀ। ਕੱਲ੍ਹ ਇਹਦੇ ਵਿੱਚ ਅਜਨਾਲਾ ਥਾਣੇ ਵਿੱਚ ਇੱਕ ਰਿਕਵਰੀ ਹੋਈ ਹੈ, ਜਿਹਦੇ ਵਿੱਚ ਪਰਚਾ ਦਰਜ ਕੀਤਾ ਗਿਆ FIR number 274। ਇਹਦੇ ਵਿੱਚ ਇੱਕ ਆਈਈਡੀ ਰਿਕਵਰ ਹੋਈ ਹੈ, ਤਿੰਨ ਹੈਂਡ ਗ੍ਰੇਨੇਡ ਰਿਕਵਰ ਹੋਏ ਨੇ, ਇੱਕ ਮਦਰਬੋਰਡ ਰਿਕਵਰ ਹੋਇਆ, ਰਿਮੋਟ ਕੰਟਰੋਲ, ਬੈਟਰੀ ਰਿਕਵਰ ਹੋਈਆਂ ਤੇ ਡੈਟੋਨੇਟਰ ਰਿਕਵਰ ਹੋਇਆ। ਸੋ ਇਹਦੇ ਨਾਲ ਇੱਕ ਵੱਡਾ ਜਿਹੜੀ ਕੋਈ ਵਾਰਦਾਤ ਹੋ ਸਕਦੀ ਸੀ, ਉਹਨੂੰ ਅਵਰਟ ਕੀਤਾ ਗਿਆ, ਉਹਨੂੰ ਪ੍ਰੀਵੈਂਟ ਕੀਤਾ ਗਿਆ। ਤੇ ਅੰਮ੍ਰਿਤਸਰ ਪੁਲਿਸ ਅੱਗੇ ਵੀ ਵਚਨਬੱਧ ਹੈ, ਕਮਿਟਡ ਹੈ ਇਸ ਚੀਜ਼ ਵਾਸਤੇ ਕਿ ਜਿਹੜੇ ਐਂਟੀ ਟੈਰਰ ਆਪਰੇਸ਼ਨਸ ਨੇ ਜਾਂ ਐਂਟੀ ਗੈਂਗਸਟਰ ਆਪਰੇਸ਼ਨਸ ਨੇ ਤੇ ਡਰੱਗ ਦੇ ਖਿਲਾਫ ਆਪਰੇਸ਼ਨਸ, ਉਹ ਇੱਦਾਂ ਹੀ ਚੱਲਦੇ ਰਹਿਣਗੇ ਐਂਡ ਵੀਲ ਇਨਸ਼ੋਰ ਕਿ ਅੰਮ੍ਰਿਤਸਰ ਬਿਲਕੁਲ ਪੀਸਫੁਲ ਰਵੇ। ਤੇ ਜਿਹੜਾ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਕੋਈ ਟੈਰਰਿਸਟ ਵਾਲੇ ਪਾਸੇ ਜਾਣਾ ਚਾਹੁੰਦਾ ਜਾਂ ਆਪਣੇ ਡਰੱਗਸ ਵਾਲੇ ਪਾਸੇ ਜਾਣਾ ਚਾਹੁੰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੀਆਂ ਰਿਕਵਰੀਜ਼ ਨੇ ਉਹ ਨਿਰੰਤਰ ਜਾਰੀ ਰਹਿਣਗੀਆਂ। ਇਸ ਦੇ ਨਾਲ ਹੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਪੰਜਾਬ ਸਰਕਾਰ ਦਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਬਰੀਫ ਕਰਨਾ ਚਾਹੂੰਗਾ ਕਿ 879 ਉਹਦੇ 'ਚ FIRs ਹੋਈਆਂ, 1491 ਅਰੈਸਟ ਹੋਈਆਂ, 211 ਕਿਲੋ ਹੈਰੋਇਨ ਰਿਕਵਰ ਕੀਤੀ ਗਈ ਹੈ ਤੇ 6 ਕਿਲੋ ਆਈਸ ਰਿਕਵਰ ਕੀਤੀ ਗਈ ਹੈ। ਇਨ ਐਡੀਸ਼ਨ 7.5 ਕਿਲੋ ਅਫੀਮ ਰਿਕਵਰ ਕੀਤੀ ਗਈ ਹੈ ਤੇ 1.5 ਲੱਖ ਤੋਂ ਜ਼ਿਆਦਾ ਗੋਲੀਆਂ ਰਿਕਵਰ ਕੀਤੀਆਂ ਗਈਆਂ। ਜੇ ਡਰੱਗ ਮਨੀ ਦੀ ਗੱਲ ਕਰੀਏ ਤੇ 1 ਕਰੋੜ 90 ਲੱਖ ਤੋਂ ਜ਼ਿਆਦਾ ਡਰੱਗ ਮਨੀ ਰਿਕਵਰ ਹੋਈ ਹੈ। ਇਸ ਦੇ ਨਾਲ ਹੀ ਪ੍ਰਾਪਰਟੀ ਫਰੀਜ਼ ਤੇ ਕੰਮ ਵੀ ਚੱਲ ਰਿਹਾ, ਪ੍ਰਾਪਰਟੀ ਫੋਰਫੀਚਰ ਤੇ ਜਿਹੜਾ 68F ਦੇ ਅੰਡਰ ਜਿਹੜੇ ਕੋਈ ਭਗੌੜੇ ਨੇ NDPS ਦੇ, ਉਹਨਾਂ ਦੇ ਖਿਲਾਫ ਵੀ ਲਗਾਤਾਰ ਕਾਰਵਾਈ ਚੱਲ ਰਹੀ ਹੈ। ਸੋ ਅਸੀਂ ਕਮਿਟਡ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੂੰ ਸਿਰੇ ਚਾੜਾਂਗੇ, ਨੇਪਰੇ ਚਾੜਾਂਗੇ ਤੇ ਬਿਲਕੁਲ ਡਰੱਗ ਦੀ ਅਵੇਲੇਬਿਲਿਟੀ ਜਿਹੜੀ ਹੈ ਉਹ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਜ਼ੀਰੋ ਕੀਤੀ ਜਾਵੇ। ਸੋ ਪਿਛਲੇ ਸਮੇਂ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੇ ਚੰਗਾ ਕੰਮ ਕੀਤਾ, ਉਹਨਾਂ ਨੂੰ ਸੂਟੇਬਲੀ ਰਿਵਾਰਡ ਵੀ ਕੀਤਾ ਗਿਆ। ਅੱਜ ਕ੍ਰਾਈਮ ਮੀਟਿੰਗ ਵੀ ਕੀਤੀ ਗਈ ਹੈ। ਜਿਹੜੇ ਕੋਈ ਸਾਡੇ ਅਨਸੋਲਵਡ ਕੇਸਿਸ ਨੇ ਜਾਂ ਪੈਂਡਿੰਗ ਕੇਸਿਸ ਨੇ ਅੰਡਰ ਇਨਵੈਸਟੀਗੇਸ਼ਨ, ਉਹਨਾਂ ਬਾਰੇ ਵੀ ਡਿਟੇਲ ਡਿਸਕਸ਼ਨ ਕੀਤੀ ਗਈ ਹੈ। ਜਿਹੜੀਆਂ ਸੀਐਮ ਸਾਹਿਬ ਦੀਆਂ ਇੰਸਟਰਕਸ਼ਨਸ ਨੇ, ਡੀਜੀਪੀ ਸਾਹਿਬ ਦੀਆਂ ਇੰਸਟਰਕਸ਼ਨਸ ਨੇ, ਉਹ ਇਨਸ਼ੋਰ ਕਰਾਂਗੇ ਕਿ ਡਾਊਨ ਦਾ ਲਾਈਨ ਸਾਰਿਆਂ ਤੱਕ ਪਹੁੰਚਣ, ਐਂਡਲੇ ਮੁਲਾਜ਼ਮ ਤੱਕ ਪਹੁੰਚਣ, ਤਾਂ ਕਿ ਉਹਨਾਂ ਦੀ ਕੰਪਲਾਈਂਸ ਹੋਵੇ। ਸੋ ਅੱਜ ਰਿਵਾਰਡਸ ਦੀ ਡਿਸਟ੍ਰੀਬਿਊਸ਼ਨ ਵੀ ਕੀਤੀ ਗਈ ਹੈ। ਜਿਵੇਂ ਮੈਂ ਪਹਿਲਾਂ ਕਿਹਾ ਕਿ ਚੰਗਾ ਕੰਮ ਕੀਤਾ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਿਛਲੇ ਸਮਿਆਂ ਵਿੱਚ, ਉਹਦੇ ਵਿੱਚ 170 ਤੋਂ ਜ਼ਿਆਦਾ ਬੰਦਿਆਂ ਨੂੰ ਅੱਜ ਰਿਵਾਰਡ ਕੀਤਾ ਗਿਆ। ਜੇ ਰਿਵਾਰਡ ਮਨੀ ਦੀ ਗੱਲ ਕਰੀਏ ਤੇ 9 ਲੱਖ ਦੇ ਨੇੜੇ ਦਾ ਕੈਸ਼ ਰਿਵਾਰਡ ਜਿਹੜਾ ਡੀਜੀਪੀ ਸਾਹਿਬ ਵੱਲੋਂ ਸੈਂਕਸ਼ਨ ਕੀਤਾ ਗਿਆ, ਉਹ ਅੱਜ ਡਿਸਟ੍ਰੀਬਿਊਟ ਕੀਤਾ ਗਿਆ। CC1 certificates more than 130 distribute ਕੀਤੇ ਗਏ ਨੇ ਤੇ ਜਿਹੜਾ ਡੀਜੀ ਡਿਸਕ ਹੈ, ਉਹ ਵੀ 30 ਤੋਂ ਜ਼ਿਆਦਾ ਡਿਸਟ੍ਰੀਬਿਊਟ ਕੀਤੀਆਂ ਗਈਆਂ ਨੇ। ਸੋ ਮੈਂ ਮੁਬਾਰਕਬਾਦ ਜਿੱਥੇ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੂੰ ਰਿਵਾਰਡਸ ਮਿਲੇ ਨੇ, ਨਾਲ ਦੀ ਨਾਲ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਹੱਲਾਸ਼ੇਰੀ ਵੀ ਦੇਣੀ ਚਾਹੂੰਗਾ ਕਿ ਜਿਹੜੇ ਬਾਕੀ ਜਿਨ੍ਹਾਂ ਨੂੰ ਅੱਜ ਰਿਵਾਰਡ ਨਹੀਂ ਮਿਲ ਸਕਿਆ, ਉਹ ਅੱਗੋਂ ਚੰਗਾ ਕੰਮ ਕਰਨ ਤਾਂ ਕਿ ਅੱਗੋਂ ਉਹਨਾਂ ਨੂੰ ਰਿਵਾਰਡ ਮਿਲ ਸਕੇ। ਧੰਨਵਾਦ ਜੀ।
ਸਰ ਸਾਹਿਬ, ਇਹ ਜਿਹੜੀ ਆਈਈਡੀ ਸੀਗੀ ਜਾਂ ਗ੍ਰਨੇਡ ਸੀਗੇ, ਇਹ ਪਹਿਲਾਂ ਵੀ ਚਾਰ ਗ੍ਰਨੇਡ ਅੰਮ੍ਰਿਤਸਰ ਰੂਰਲ ਪੁਲਿਸ ਨੇ ਰਿਕਵਰ ਕੀਤੇ ਸੀ। ਇਹ ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਹੀ ਆਈਐਸਆਈ ਵੱਲੋਂ ਭੇਜੇ ਜਾ ਰਹੇ ਸੀ?
ਜਿਵੇਂ ਮੈਂ ਪਹਿਲਾਂ ਕਿਹਾ ਕਿ ਕੰਟੀਨਿਊਅਸ ਪ੍ਰੋਸੈਸ ਹੈ। ਪਹਿਲਾਂ ਵੀ ਰਿਕਵਰੀਜ਼ ਹੋਈਆਂ ਚੰਗੀਆਂ ਤੇ ਅੱਗੇ ਵੀ ਅਸੀਂ ਕੰਟੀਨਿਊਅਸਲੀ ਸਾਡੀ ਵਿਜਲ ਜਾਰੀ ਰਹੂਗੀ, ਤਾਂ ਜੋ ਕੋਈ ਜਿਸੇ ਦੀ ਇਹੋ ਜਿਹੀ ਕੋਈ ਮਨਸ਼ਾ ਹੈ ਕਿ ਅੰਮ੍ਰਿਤਸਰ ਦਾ ਕੋਈ ਨੁਕਸਾਨ ਕਰੀਏ ਜਾਂ ਕੋਈ ਇਹੋ ਜਿਹਾ ਟਾਰਗੇਟ ਕ੍ਰੀਏਟ ਕਰੀਏ, ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰੀਏ ਜਿਹਦੇ ਨਾਲ ਪੈਨਿਕ ਕ੍ਰੀਏਟ ਹੋਵੇ, ਸੋ ਉਹਨਾਂ ਦੇ ਖਿਲਾਫ ਇਹ ਐਕਸ਼ਨ ਲਗਾਤਾਰ ਜਾਰੀ ਰਹੂਗਾ। ਪਿੱਛੇ ਰਿਕਵਰੀਜ਼ ਹੋਈਆਂ ਐਂਡ ਵੀਲ ਇਨਸ਼ੋਰ ਕਿ Amritsar continues to be a safe place.
Sir, ਇਸ ਤੋਂ ਬਾਅਦ ਗੱਲ ਕਰੀਏ ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਅਜਿਹੀਆਂ ਜਿਹੜੀਆਂ ਹਰਕਤਾਂ ਨੇ ਜਾਂ ਗਤੀਵਿਧੀਆਂ ਨੇ, ਉਹ ਵਧੀਆਂ ਨੇ।
ਵੱਧ ਗਈਆਂ ਨੇ।
ਡੀਜੀਪੀ ਸਾਹਿਬ ਨੇ ਵੀ ਕਿਹਾ ਸੀਗਾ ਕਿ ਉਸ ਤੋਂ ਬਾਅਦ ਮੁਸਤੈਦੀ ਵੀ ਵਧੀ ਹੈ ਔਰ ਬੀਐਸਐਫ ਨਾਲ ਮਿਲ ਕੇ ਲਗਾਤਾਰ ਆਪਰੇਸ਼ਨ ਚੱਲ ਰਹੇ। ਉਸ ਬਾਰੇ ਜ਼ਰੂਰ ਦੱਸੋ।
ਬੀਐਸਐਫ ਤੇ ਆਰਮੀ ਨਾਲ ਸਾਡੀ ਬੜੀ ਕਲੋਜ਼ ਕੋਆਰਡੀਨੇਸ਼ਨ 'ਚ ਅਸੀਂ ਕੰਮ ਕਰ ਰਹੇ ਹਾਂ। ਜਿਹੜੀਆਂ ਹੋਰ ਵੀ ਸਿਸਟਰ ਏਜੰਸੀਜ਼ ਨੇ, ਉਹਨਾਂ ਨਾਲ ਵੀ ਕਲੋਜ਼ ਕੋਆਰਡੀਨੇਸ਼ਨ 'ਚ, ਜਿਵੇਂ ਮੈਂ ਕਿਹਾ, ਕੰਮ ਕੀਤਾ ਜਾ ਰਿਹਾ। ਸੋ ਇਹ ਰਿਕਵਰੀਜ਼ ਉਹਦਾ ਹੀ ਪਾਰਟ ਨੇ। ਜਿਹੜੀਆਂ ਪਿੱਛੇ ਰਿਕਵਰੀਜ਼ ਹੋਈਆਂ ਨੇ, ਉਹਦੇ 'ਚ ਵੀ ਬੜੀ ਚੰਗੀ ਕੋਆਰਡੀਨੇਸ਼ਨ ਰਹੀ ਹੈ। ਨੋ ਡਾਊਟ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਆਈਐਸਆਈ ਹੈ ਜਾਂ ਪਾਕਿਸਤਾਨ ਹੈ, ਉਹਨਾਂ ਦਾ ਕੰਟੀਨਿਊਅਸ ਇੰਡੇਵਰ ਹੈ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ 'ਚ ਟਰਬਲ ਕ੍ਰੀਏਟ ਕਰੀਏ, ਅਨਰੈਸਟ ਕ੍ਰੀਏਟ ਕਰੀਏ, ਬਟ ਜਿਹੜੀ ਪੰਜਾਬ ਪੁਲਿਸ ਹੈ ਉਹ ਕਮਿਟਡ ਹੈ ਕਿ ਇਹੋ ਜਿਹਾ ਬਿਲਕੁਲ ਨਾ ਹੋਵੇ ਤੇ ਬਿਲਕੁਲ ਸੇਫ ਰਹੇ।
ਸਰ, ਜਿਹੜੇ ਪਿਛਲੇ ਦੋ ਗ੍ਰਨੇਡ ਸੀਗੇ, ਜਿਹੜੇ ਉਹਨਾਂ ਦੋ ਜਣੇ ਕੋਲ ਫੜੇ ਗਏ ਸੀ, ਤਰਨ ਤਾਰਨ ਦਾ ਸੀਗਾ, ਉਹਨਾਂ ਨਾਲ ਤਾਂ ਨਹੀਂ, ਉਹਨਾਂ ਦਾ ਹੀ ਤਾਂ ਨਹੀਂ ਲੱਗਦਾ ਇਹ?
ਇਹ ਅੰਡਰ ਇਨਵੈਸਟੀਗੇਸ਼ਨ ਹੈ। ਜਿਵੇਂ ਮੈਂ ਦੱਸਿਆ ਕਿ ਕੱਲ੍ਹ ਰਿਕਵਰੀ ਹੋਈ ਹੈ, ਹਜੇ ਤੱਕ ਇਹਦੇ 'ਚ ਕਿਸੇ ਬੰਦੇ ਨੂੰ ਅਸੀਂ ਅਰੈਸਟ ਨਹੀਂ ਕੀਤਾ। ਸੋ ਤਫਤੀਸ਼ ਇਹਦੇ ਵਿੱਚ ਜਾਰੀ ਹੈ। ਜਲਦੀ ਇਹਦੇ 'ਚ ਕਲੀਅਰ ਹੋਊਗਾ ਕਿ ਕੌਣ ਬੰਦਾ ਇਨਵੋਲਵ ਸੀਗਾ ਤੇ ਕਿਸ ਕਾਰਨ ਕਰਕੇ ਆਈ ਸੀ।
ਡੈਟੋਨੇਟਰ ਵੀ ਸਰ ਸੀਗਾ?
ਡੈਟੋਨੇਟਰ ਵੀ ਰਿਕਵਰ ਹੋਇਆ।